ਅੱਜ ਇੱਕ ਪਾਸੇ ਭਗਵੰਤ ਮਾਨ ਸਰਕਾਰ ਕਿਸਾਨਾਂ ਨੂੰ ਚੰਡੀਗੜ੍ਹ ਵੜਨ ਤੋਂ ਰੋਕਣ ਦੇ ਲਈ ਰਾਤ ਦੀ ਛਾਪੇਮਾਰੀ ਕਰ ਰਹੀ ਹੈ ਤੇ ਦੂਜੇ ਪਾਸੇ ਕਿਸਾਨਾਂ ਨੇ ਤਿਆਰੀ ਖਿੱਚ ਕੇ ਚੰਡੀਗੜ੍ਹ ਵੱਲ ਕੂਚ ਕਰ ਦਿੱਤਾ ਹੈ। ਸੈਂਕੜੇ ਹਜ਼ਾਰਾਂ ਟਰਾਲੀਆਂ ਚੰਡੀਗੜ੍ਹ ਵੱਲ ਜਾ ਰਹੀਆਂ ਨੇ ਔਰ ਇਹ ਕਿਸਾਨ ਕਹਿੰਦੇ ਨੇ ਕਿ ਜਦੋਂ ਕਿਸਾਨ ਦਿੱਲੀ ਵੱਲ ਜਾਂਦੇ ਨੇ, ਉਦੋਂ ਮੋਦੀ ਸਰਕਾਰ ਰੋਕਦੀ ਹੈ, ਉਦੋਂ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਦਿੱਲੀ ਕਿਸੇ ਦੇ ਪਿਓ ਦੀ ਨਹੀਂ। ਉਦੋਂ ਭਗਵੰਤ ਮਾਨ ਸਾਹਿਬ ਬੋਲਦੇ ਆ ਕਿ ਮੋਦੀ ਸਰਕਾਰ ਧੱਕਾ ਕਰ ਰਹੀ ਹੈ। ਪੰਜਾਬ ਔਰ ਦੇਸ਼ ਦੇ ਕਿਸਾਨ ਜੇ ਆਪਣੀ ਰਾਜਧਾਨੀ 'ਚ ਨਹੀਂ ਜਾਣਗੇ ਤਾਂ ਫਿਰ ਕੀ ਉਹ ਪਾਕਿਸਤਾਨ ਜਾਣਗੇ? ਇਹ ਬਿਆਨ ਭਗਵੰਤ ਮਾਨ ਸਾਹਿਬ ਦਾ ਲਗਾਤਾਰ ਆਉਂਦਾ ਰਿਹਾ। ਭਗਵੰਤ ਮਾਨ ਸਰਕਾਰ ਕਹਿੰਦੀ ਰਹੀ, ਭਗਵੰਤ ਮਾਨ ਸਾਹਿਬ ਖੁਦ ਕਹਿੰਦੇ ਰਹੇ ਕਿ ਮੋਦੀ ਸਰਕਾਰ ਦਿੱਲੀ 'ਚ ਵੜਨ ਤੋਂ ਰੋਕ ਕੇ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ। ਭਗਵੰਤ ਮਾਨ ਸਾਹਿਬ ਕਹਿੰਦੇ ਰਹੇ ਕਿ ਕਿਸਾਨਾਂ ਨੂੰ ਸ਼ੰਭੂ ਖਨੌਰੀ ਰੋਕਣਾ ਸਰਾਸਰ ਇਹ ਸਰਕਾਰ ਦੀ ਧੱਕੇਸ਼ਾਹੀ ਹੈ। ਪਰ ਅੱਜ ਇਹ ਕਿਸਾਨ ਕਹਿੰਦੇ ਨੇ ਕਿ ਅੱਜ ਅਸੀਂ ਪੰਜਾਬ ਦੀ ਰਾਜਧਾਨੀ ਜਾ ਰਹੇ ਹਾਂ, ਚੰਡੀਗੜ੍ਹ ਜਾ ਰਹੇ ਹਾਂ ਤੇ ਅੱਜ ਭਗਵੰਤ ਮਾਨ ਸਰਕਾਰ ਖੁਦ ਸਾਨੂੰ ਰੋਕ ਰਹੀ ਹੈ। ਅੱਜ ਭਗਵੰਤ ਮਾਨ ਸਾਹਿਬ ਆਪਣੀਆਂ ਹੀ ਬੋਲੀਆਂ ਗੱਲਾਂ ਦੇ ਬਿਲਕੁਲ ਉਲਟ ਕਿਉਂ ਭੁਗਤ ਰਹੇ ਨੇ? ਇਹ ਸਵਾਲ ਲਗਾਤਾਰ ਇਹ ਕਿਸਾਨ ਚੁੱਕ ਰਹੇ ਨੇ। ਇਹ ਕਹਿੰਦੇ ਨੇ ਕਿ ਸਿਆਸਤ ਦਾ ਇੰਨਾ ਦੋਗਲਾ ਤੇ ਡਬਲ ਰੂਪ ਕਦੇ ਪਹਿਲਾਂ ਦੇਖਿਆ? ਜਿਹੜੀਆਂ ਗੱਲਾਂ ਦੂਜੀਆਂ ਸਰਕਾਰਾਂ ਲਈ ਆਪ ਬੋਲੀਆਂ, ਅੱਜ ਉਹਨਾਂ ਹੀ ਗੱਲਾਂ ਦੇ ਉਲਟ ਭਗਵੰਤ ਮਾਨ ਸਰਕਾਰ ਕਿਉਂ ਭੁਗਤ ਰਹੀ ਹੈ? ਔਰ ਇਹ ਕਿਸਾਨ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਨੂੰ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ ਔਰ ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਨੇ ਗੁੱਸੇ 'ਚ ਭੜਕ ਕੇ ਕੱਲ ਕਿਸਾਨਾਂ ਨੂੰ ਮੀਟਿੰਗ ਦੇ ਵਿੱਚੋਂ ਜਲੀਲ ਕਰਕੇ ਜਾਂ ਬੇਇੱਜ਼ਤ ਕਰਕੇ ਭੇਜਿਆ ਤੇ ਮੀਟਿੰਗ 'ਚੋਂ ਆਪ ਇੱਕਦਮ ਉੱਠ ਕੇ ਚਲੇ ਗਏ, ਭੱਜ ਗਏ। ਇਹ ਕਹਿੰਦੇ ਨੇ ਕਿ ਜੇਕਰ ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਸਾਹਿਬ ਦੇ ਇਸ ਰਵੱਈਏ ਦਾ ਨੋਟਿਸ ਨਾ ਲਿਆ ਤਾਂ ਲਾਜ਼ਮੀ ਤੌਰ ਤੇ ਆਮ ਆਦਮੀ ਪਾਰਟੀ ਦਾ ਪੰਜਾਬ 'ਚੋਂ ਸਫਾਇਆ ਤੈਅ ਹੈ। ਇਹ ਕਿਸਾਨ ਕਹਿੰਦੇ ਨੇ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੋ ਹਾਲਤ ਹੋਈ ਆ, ਜਿਵੇਂ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਖੁਦ ਬੁਰੀ ਤਰ੍ਹਾਂ ਹਾਰੇ ਨੇ, ਉਸੇ ਤਰ੍ਹਾਂ ਭਗਵੰਤ ਮਾਨ ਖੁਦ ਪੰਜਾਬ ਦੇ ਵਿੱਚੋਂ ਆਪਣੀ ਸੀਟ ਆਉਣ ਵਾਲੇ ਟਾਈਮ 'ਚ ਜਿੱਤ ਨਹੀਂ ਸਕੇਗਾ, ਹਾਰੇਗਾ। ਇਹ ਕਿਸਾਨ ਕਹਿੰਦੇ ਨੇ ਕਿ ਮੋਦੀ ਸਰਕਾਰ ਨੂੰ ਵੀ ਕਿਸੇ ਟਾਈਮ ਭਰਮ ਸੀ, ਭੁਲੇਖਾ ਸੀ। ਦਿੱਲੀ ਜਾਣ ਵੇਲੇ ਸਾਡੇ ਅੱਗੇ ਟੋਏ ਪੱਟੇ ਗਏ, ਸੜਕਾਂ ਪੱਟੀਆਂ ਗਈਆਂ, ਪਰ ਫਿਰ ਵੀ ਅਸੀਂ ਦਿੱਲੀ ਪਹੁੰਚੇ ਸੀ। ਔਰ ਇਹ ਕਹਿੰਦੇ ਨੇ ਅੱਜ ਵੀ ਅਸੀਂ ਦਿੱਲੀ ਜਾਵਾਂਗੇ। ਔਰ ਇਹ ਕਹਿੰਦੇ ਨੇ ਕਿ ਜੇਕਰ ਅੱਜ ਭਗਵੰਤ ਮਾਨ ਸਾਹਿਬ ਖੁਦ ਮੁੱਖ ਮੰਤਰੀ ਨਾ ਹੁੰਦੇ, ਸਰਕਾਰ ਸੁਖਬੀਰ ਬਾਦਲ ਦੀ ਜਾਂ ਚਰਨਜੀਤ ਚੰਨੀ ਦੀ ਹੁੰਦੀ, ਤਾਂ ਹੁਣ ਤੱਕ ਉਹਨਾਂ ਨੇ ਬਹੁਤ ਕੁਝ ਬੋਲਣਾ ਸੀ। ਜੇ ਕਿਸੇ ਹੋਰ ਮੁੱਖ ਮੰਤਰੀ ਨੇ ਭਗਵੰਤ ਮਾਨ ਵਾਂਗ ਮੀਟਿੰਗ ਛੱਡੀ ਹੁੰਦੀ ਤੇ ਅੱਜ ਕਿਸਾਨਾਂ ਦੀ ਫੜੋ ਫੜੀ ਕੀਤੀ ਹੁੰਦੀ। ਇਹ ਕਿਸਾਨ ਕਹਿੰਦੇ ਨੇ ਕਿ ਭਗਵੰਤ ਮਾਨ ਕਿਸਾਨਾਂ ਦੀ ਤੇ ਸੰਯੁਕਤ ਕਿਸਾਨ ਮੋਰਚੇ ਦੀ ਤਾਕਤ ਨੂੰ ਬਹੁਤ ਛੋਟੀ ਤੇ ਮਾਮੂਲੀ ਸਮਝ ਰਿਹਾ ਔਰ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਚੈਲੰਜ ਕਰਕੇ ਮੱਥਾ ਲਾ ਰਿਹਾ ਹੈ। ਇਹ ਕਹਿੰਦੇ ਨੇ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹੁਣ ਦੇਖਣਾ ਇਹ ਆ ਕਿ ਭਗਵੰਤ ਮਾਨ ਸਰਕਾਰ ਸੂਝ-ਬੂਝ ਹੁਣ ਦੇਖਣਾ ਇਹ ਆ ਕਿ ਭਗਵੰਤ ਮਾਨ ਸਰਕਾਰ ਕਿਹੜੀ ਸੂਝ-ਬੂਝ ਦੇ ਨਾਲ ਇਸ ਮਸਲੇ ਨੂੰ ਨਿਪਟਾਉਂਦੀ ਹੈ, ਕਿਉਂਕਿ ਮਸਲਾ ਪੂਰਾ ਪੰਜਾਬ ਪੱਧਰਾ ਬਣ ਗਿਆ, ਮੋਰਚਾ ਉਵੇਂ ਦਾ ਬਣ ਗਿਆ ਜਿਵੇਂ ਦਿੱਲੀ ਮੋਰਚਾ ਕੇਂਦਰ ਸਰਕਾਰ, ਮੋਦੀ ਸਰਕਾਰ ਦੇ ਨਾਲ ਬਣਿਆ ਸੀ। ਹੁਣ ਇਸ ਵਕਤ ਅਜੀਤਵਾਲ ਤੋਂ ਇਹ ਕਾਫਲਾ ਚੰਡੀਗੜ੍ਹ ਕੂਚ ਕਰ ਰਿਹਾ। ਇਹ ਕਿਸਾਨ ਕਹਿੰਦੇ ਨੇ ਕਿ ਜਿੱਥੇ ਰੋਕਣਗੇ ਅਸੀਂ ਅੱਗੋਂ ਜਦੋਜਹਿਦ ਕਰਾਂਗੇ। ਆਪਾਂ ਪੁੱਛਦੇ ਹਾਂ, ਬਾਈ ਜੀ, ਜੇਕਰ ਤੁਹਾਨੂੰ ਪੁਲਿਸ ਜਿਵੇਂ ਰਾਤ ਨੂੰ ਫੜੋ ਫੜੀ ਹੋਈ ਹੈ, ਜੇ ਹੁਣ ਵੀ ਰਸਤੇ ਦੇ ਵਿੱਚ ਤੁਹਾਡੇ ਕਾਫਲੇ ਨੂੰ, ਟਰਾਲੀਆਂ ਨੂੰ ਰੋਕਿਆ ਜਾਂਦਾ ਹੈ, ਤਾਂ ਫਿਰ ਉੱਥੇ ਰੁਕੋਗੇ ਕਿ ਅੱਗੇ ਜਾਣ ਦੀ ਕੋਸ਼ਿਸ਼ ਕਰੋਗੇ?
ਦੇਖੋ, ਤੜਕੇ ਮੇਰੇ ਘਰੇ ਵੀ ਪੰਜ ਵਜੇ ਪੁਲਿਸ ਨੇ ਘੇਰਾ ਮਾਰਿਆ ਸੀਗਾ, ਕੀਤਾ ਸੀਗਾ, ਘਰੋਂ ਵੀ ਉਹਨਾਂ ਦਾ ਨਾਕਾ ਤੋੜ ਕੇ ਭੱਜੇ ਆ। ਤੇ ਇਸੇ ਤਰ੍ਹਾਂ ਜਿੰਨੇ ਮਰਜ਼ੀ ਨਾਕੇ ਲਾਵੇ, ਤੋੜ ਕੇ ਚੰਡੀਗੜ੍ਹ ਜਾਣ ਦਾ ਸਾਡਾ ਕਿਸਾਨ ਸੰਯੁਕਤ ਮੋਰਚੇ ਦਾ ਸੱਦਾ ਉਹ ਪੂਰਾ ਕਰਕੇ ਇਸ ਭਗਵੰਤ ਮਾਨ ਨੂੰ ਵਿਖਾਉਣਾ। ਤੇ ਇਹਨੂੰ ਅਸਲੀ ਭਗਵੰਤ ਮਾਨ ਨੂੰ ਅੱਜ ਤਾਂ ਟ੍ਰੇਲਰ ਦਿਖਾ ਰਹੇ ਆ, ਫਿਲਮ ਇਹਨੂੰ ਕੱਲ ਨੂੰ ਦਿਖਾਉਣੀ ਆ, ਜਦੋਂ ਹਜ਼ਾਰਾਂ ਟਰਾਲੀਆਂ ਕੱਲ ਨੂੰ ਨਿਕਲ ਕੇ ਰੋਡ ਤੇ ਆਈਆਂ ਤੇ ਇਸ ਭਗਵੰਤੇ ਦੀ ਛਾਤੀ ਦੇ ਉੱਤੇ ਜਾ ਕੇ ਚੰਡੀਗੜ੍ਹ ਦੇ ਵਿੱਚ ਕਿਸਾਨ ਸੰਯੁਕਤ ਮੋਰਚਾ ਬੈਠੂਗਾ ਤੇ ਮੰਗਾਂ ਮਨਵਾ ਕੇ ਚੰਡੀਗੜ੍ਹ ਦੇ ਵਿੱਚੋਂ ਉੱਠੂਗਾ। ਇਹਨੂੰ ਅਸਲੀ ਤਾਕਤ ਆ ਜਿਹੜੀ ਕੱਲ ਨੂੰ ਦਿਖਾਊਗਾ ਕਿਸਾਨ ਸੰਯੁਕਤ ਮੋਰਚਾ।
ਤੁਸੀਂ ਕਹਿੰਦੇ ਹੋ ਕਿ ਕਿਸਾਨਾਂ ਦੀ ਤਾਕਤ, ਪੰਜਾਬੀਆਂ ਦੀ ਤਾਕਤ ਭਗਵੰਤ ਮਾਨ ਨੂੰ ਨਹੀਂ ਪਤਾ, ਪਰ ਉਹ ਖੁਦ ਪੰਜਾਬੀ ਆ, ਖੁਦ ਕਿਸਾਨਾਂ ਦੇ ਪਰਿਵਾਰਾਂ ਚੋਂ ਆ, ਫਿਰ ਉਹਨੂੰ ਕਿਹੜੀ ਤਾਕਤ ਨਹੀਂ ਪਤਾ?
ਭਗਵੰਤ ਮਾਨ ਉਦੋਂ ਪੰਜਾਬੀ ਸੀ, ਉਦੋਂ ਪੰਜਾਬੀ ਪਰਿਵਾਰਾਂ ਦੇ ਵਿੱਚੋਂ ਸੀ, ਜਦੋਂ ਆਮ ਕਲਾਕਾਰ ਸੀ। ਉਦੋਂ ਪੰਜਾਬ ਦੇ ਲੋਕ ਪੰਜਾਬੀ ਲੱਗਦੇ ਸੀ ਉਹਨੂੰ, ਪੰਜਾਬੀਆਂ ਦਾ ਧੀ ਪੁੱਤ ਲੱਗਦਾ ਸੀ। ਪਰ ਜਦੋਂ ਦਾ ਉਹ ਮੁੱਖ ਮੰਤਰੀ ਬਣ ਗਿਆ, ਉਦੋਂ ਦਾ ਕਾਰਪੋਰੇਟ ਘਰਾਣਿਆਂ ਦੀ ਝੋਲੀ ਦੇ ਵਿੱਚ ਬਹਿ ਗਿਆ, ਉਦੋਂ ਦਾ ਕਾਰਪੋਰੇਟ ਘਰਾਣਿਆਂ ਦੀ ਦਲਾਲੀ ਕਰਦਾ, ਉਦੋਂ ਦਾ ਇਹ ਕਾਰਪੋਰੇਟ ਘਰਾਣਿਆਂ ਦੇ ਨਾਲ ਚੱਲਦਾ। ਉਦੋਂ ਦੇ ਪੰਜਾਬ ਦੇ ਲੋਕ ਉਹਨੂੰ ਪੰਜਾਬੀ ਨਹੀਂ ਲੱਗਦੇ। ਉਹ ਪੰਜਾਬੀ ਨਹੀਂ ਇਸ ਟਾਈਮ, ਇਸ ਪੈ- ਇਸ ਟਾਈਮ ਕਾਰਪੋਰੇਟ ਘਰਾਣਿਆਂ ਦਾ ਦਲਾਲ ਆ ਜੀ।
ਸੋ ਕਿਸਾਨ ਕਹਿੰਦੇ ਨੇ ਜਿੱਥੇ ਵੀ ਰੋਕਣਗੇ ਰੋਕਾਂ ਤੋੜਾਂਗੇ।